Sarbjit sangrurvi ਦੀ ਰਚਨਾ। ਲੱਗੀ ਮੈਨੂੰ ਖੰਘ, ਉੱਤੋਂ ਜੇਬ ਤੰਗ, ਕਿਵੇਂ ਟਪਾਈਏ ਡੰਗ, ਗਰੀਬੀ ਸੰਗ ਜੰਗ ਹੈ। ਲੱਗੀ ਮੈਨੂੰ ਖੰਘ, ਉੱਤੋਂ ਜੇਬ ਹੈ ਤੰਗ, ਕਿਵੇਂ ਟਪਾਈਏ ਡੰਗ, ਗਰੀਬੀ ਸੰਗ ਜੰਗ ਹੈ। ਦੇਖ ਜੀਵਨ ਦੇ ਰੰਗ, ਮਨ ਮੇਰਾ ਤੰਗ, ਉੱਠ ਮਨ ਚ ਉਮੰਗ, ਨਾਲ ਉੱਠਦੀ ਤਰੰਗ ਹੈ। ਲੱਗੀ ਮੈਨੂੰ ਖੰਘ, ਉੱਤੋਂ ਜੇਬ ਹੈ ਤੰਗ, ਉੱਤੋਂ ਜੇਬ ਹੈ ਤੰਗ। ਲੱਗੀ ਮੈਨੂੰ ਖੰਘ, ਉੱਤੋਂ ਜੇਬ ਹੈ ਤੰਗ, ਕਿਵੇਂ ਟਪਾਈਏ ਡੰਗ, ਕਿਵੇਂ ਟਪਾਈਏ ਡੰਗ, ਕਿਵੇਂ ਟਪਾਈਏ ਡੰਗ, ਗਰੀਬੀ ਸੰਗ ਜੰਗ ਹੈ, ਗਰੀਬੀ ਸੰਗ ਜੰਗ ਹੈ। ਦੇਖ ਜੀਵਨ ਦੇ ਰੰਗ।